ਚੀਜ਼ ਦੇਖੀ ਆ ਵੀ ਇੱਥੇ ਜਿਹੜੇ ਹਥਿਆਰ ਨੇ ਉਹ ਸੜਕਾਂ ਤੇ ਆਮ ਮਿਲਦੇ ਨੇ। ਇਹ ਜਗ੍ਹਾ ਬਣੀ ਹੋਈ ਹੈ ਜੀ ਸ਼ਾਮ ਸਿੰਘ ਅਟਾਰੀ ਦੀ ਯਾਦ ਦੇ ਵਿੱਚ। ਸਭਰਾਓ ਦੇ ਜੰਗ ਵਿੱਚ ਸ਼ਹੀਦ ਹੋਏ ਨੇ ਤਾਂ ਉਹਨਾਂ ਦੇ ਪਰਿਵਾਰ ਦਿਆਂ ਨੇ ਉਹਨਾਂ ਦਾ ਇੱਥੇ ਹੀ ਆ ਕੇ ਸੰਸਕਾਰ ਕੀਤਾ ਸੀ। ਆਪਾਂ ਖੜੇ ਹਾਂ ਜੀ ਪੁਲ ਕੰਜਰੀ ਜਾਂ ਪੁਲ ਮੋਰਾ। ਬਾਕੀ ਆਪਾਂ ਜਿਹੜੇ ਏਰੀਏ 'ਚ ਹੁਣ ਘੁੰਮ ਰਹੇ ਹਾਂ ਜੀ, ਇਹ ਬਿਲਕੁਲ ਬਾਘਾ ਬਾਰਡਰ ਦੇ ਨੇੜੇ ਆ ਤੇ ਬਾਅਦ 'ਚ 1971 ਦੀ ਲੜਾਈ ਦੇ ਵਿੱਚ ਇਹ ਪਾਕਿਸਤਾਨ ਵੱਲ ਚਲਿਆ ਗਿਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਆਪਾਂ ਹੁਣ ਘੁੰਮ ਰਹੇ ਸੀ, ਤੁਹਾਨੂੰ ਪਤਾ ਹੀ ਹੈ ਵੀਡੀਓ 'ਚ ਤੁਸੀਂ ਦੇਖਿਆ ਹੀ ਹੈ ਸ੍ਰੀ ਅੰਮ੍ਰਿਤਸਰ ਸਾਹਿਬ, ਤੇ ਆਪਾਂ ਉੱਥੇ ਲਾ ਲਓ ਦਰਸ਼ਨ ਵੀ ਕਰੇ, ਕੱਲ੍ਹ ਉਹ ਵੀ ਸਾਰਾ ਦਿਨ ਮੀਂਹ 'ਚ ਹੀ ਕੀਤੇ ਆ। ਤੇ ਹੁਣ ਆਪਾਂ ਚੱਲੇ ਆ ਜੀ ਸ਼ਾਮ ਸਿੰਘ ਅਟਾਰੀ ਦੇ ਪਿੰਡ ਨੂੰ, ਜਿਹੜਾ ਸਭ ਤੋਂ ਲਾਸਟ ਜਰਨੈਲ ਹੋਇਆ ਜੀ ਸਿੱਖਾਂ ਦਾ, ਸ਼ਾਮ ਸਿੰਘ ਅਟਾਰੀ। ਤੇ ਉਹਦੇ ਪਿੰਡ ਜਾਵਾਂਗੇ ਤੇ ਬਾਕੀ ਬਾਰਡਰ ਦੇਖਾਂਗੇ ਉੱਥੇ ਨੇੜੇ ਤੇੜੇ ਦਾ, ਤੇ ਇੱਕ ਦੋ ਥਾਂ ਜਿਹੜੀ ਘੁੰਮਣ ਦੀ ਉਹ ਘੁੰਮਾਂਗੇ। ਫਿਲਹਾਲ ਤਾਂ ਹੁਣ ਆਪਣਾ ਸਮਾਨ ਕਰਦੇ ਹਾਂ ਜੀ ਪੈਕ। ਪੈਕ ਦਾ ਮਤਲਬ ਹੋ ਗਿਆ ਚੱਕਦੇ ਹਾਂ, ਪਹੁੰਚਦੇ ਹਾਂ ਆਪਣੇ ਮੋਟਰਸਾਈਕਲ ਦੇ ਕੋਲ। ਤੇ ਫਿਲਹਾਲ ਪਾਉਂਦੇ ਹੀ ਚੱਲੇ ਸਿੱਧਾ ਅਟਾਰੀ ਬਾਰਡਰ ਵੱਲ। ਲਓ ਜੀ, ਹੋ ਗਿਆ ਰੈਡੀ ਤੇ ਮੋਟਰਸਾਈਕਲ ਵੀ ਕਰ ਲਿਆ ਗਰਮ ਆਪਾਂ। ਤੇ ਹੁਣ ਚੱਲਦੇ ਹਾਂ ਜੀ ਸ਼ਾਮ ਸਿੰਘ ਅਟਾਰੀ ਜੀ ਦੇ ਪਿੰਡ ਨੂੰ। ਇੱਕ ਵਾਰੀ ਸਾਨੂੰ ਮੋਟਰਸਾਈਕਲ ਦੀ ਮਰਾ ਦਿੰਦੇ ਆ ਝਾਤੀ, ਬੈਗ ਬੂਗ 'ਚ ਆਪਾਂ ਬੰਨ੍ਹ ਲਿਆ। ਹੁਣ ਤਾਂ ਮਿਲਦੇ ਆ ਜਾ ਕੇ ਰਸਤੇ 'ਚ, ਇੱਕ ਵਾਰੀ ਤੇਲ ਪਵਾਉਣਾ ਆਪਾਂ ਮੋਟਰਸਾਈਕਲ 'ਚ, ਤੇ ਉਦੋਂ ਬਾਅਦ ਫਿਰ ਦੇਖਦੇ ਅੱਗੇ ਕਿੰਨੀ ਕੁ ਚੱਲੇ, ਜੇ ਇੰਨਾ ਰੱਬ ਨੇ ਮੀਂਹ ਪਾਇਆ ਤਾਂ ਕਿੰਨਾ ਕੱਢਦੇ ਆ। ਆਹ ਕਰਤਾ ਜੀ ਮੋਟਰਸਾਈਕਲ ਤਿਆਰ, ਇਹ ਬੜੀਆਂ ਲਈ ਸੀ। ਤੇ ਹੁਣ ਤਾਂ ਮੋਟਰਸਾਈਕਲ ਦਾ ਵੀ ਹਾਲਤ ਥੋੜ੍ਹੀ ਜਿਹੀ ਖਰਾਬ ਆ ਜੇ ਕਿਤੇ, ਪਰ ਮੀਂਹ ਨੇ ਕੀਤਾ ਜੀ। ਵੈਸੇ ਮੂਡ ਇਹ ਸੀ ਵੀ ਧਵਾ ਲਾਂਗੇ ਕਿਤੇ ਜੇ ਸਮਾਂ ਲੱਗਿਆ। ਚਲਿਏ ਬਾਈ, ਚੱਲ ਭਾਈ ਫਿਰ। ਲਓ ਜੀ, ਚੱਲਦੇ ਹਾਂ ਹੁਣ ਆਪਣੇ ਅਗਲੇ ਸਫ਼ਰਾਂ ਵੱਲ। ਇੱਕ ਵਾਰੀ ਤੇਲ ਪਵਾ ਲਾਂਗੇ ਤੇ ਹਲੇ ਇੱਕ ਪਤਾ ਵੀ ਕਰਨਾ ਵੀ ਸ਼ਾਮ ਸਿੰਘ ਅਟਾਰੀ ਨੂੰ ਜਿਹੜਾ ਰਸਤਾ ਉਹ ਕਿੱਧਰੋਂ ਜਾਊਗਾ। ਦੇਖੀ ਭਰਾਵਾ, ਨਾ ਕੋਈ ਇੰਡੀਕੇਟਰ, ਨਾ ਕੋਈ ਦੱਸਣਾ ਵੀ ਹੱਥ ਦੇਣਾ ਵੀ ਇੱਧਰ ਨੂੰ ਮੁੜਨਾ। ਬਸ ਜਿੱਧਰ ਜੀ ਕਰਦਾ ਭਾਈ ਆਟੋ ਵਾਲੇ, ਇਹ ਖਾਸ ਕਰ ਈ ਰਿਕਸ਼ਾ ਵਾਲੇ ਉੱਧਰ ਹੀ ਮੋੜ ਦਿੰਦੇ ਆ ਆਪਣੇ ਆਟੋ ਨੂੰ। ਫਿਲਹਾਲ ਅੱਜ ਕੱਲ੍ਹ ਨਾਲੋਂ ਭੀੜ ਘੱਟ ਹੈ ਜੀ, ਕੱਲ੍ਹ ਸੰਡੇ ਸੀ ਤੇ ਅੱਜ ਫਰਕ ਹੈ। ਨਹੀਂ ਕੱਲ੍ਹ ਤਾਂ ਇੱਕ ਤਾਂ ਭੀੜ, ਉਹ ਤਾਂ ਤੁਸੀਂ ਵੀਡੀਓ 'ਚ ਦੇਖਿਆ ਹੀ ਹੈ, ਮੀਂਹ ਨੇ ਦਮ ਤੋੜ ਕੇ ਰੱਖਤਾ ਸਾਡਾ। ਪਰ ਦਰਸ਼ਨ ਮੇਲੇ ਜਿਹੜੇ ਹੋਏ ਨੇ ਮਹਾਰਾਜ ਦੇ, ਉਹ ਬਹੁਤ ਵਧੀਆ ਹੋਏ ਨੇ।
ਸਾਹਮਣੇ ਜੀ ਮੇਨ ਸੜਕ, ਇੱਕ ਵਾਰੀ ਉਤੋਂ ਕਨਫਰਮ ਕਰ ਲੈਂਦੇ ਆ ਕਿਸੇ ਤੋਂ ਵੀ ਸ਼ਾਮ ਸਿੰਘ ਅਟਾਰੀ। ਵੈਸੇ ਅਟਾਰੀ ਆਪਾਂ ਪਿੱਛੇ ਦੇਖਿਆ ਸੀ ਬੋਰਡ ਤੇ ਜਿਹੜਾ ਲੱਗਿਆ ਹੋਇਆ ਸੀ, ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਉੱਥੋਂ ਹੀ, ਕੋਸ਼ਿਸ਼ ਕੀ ਆਪਾਂ ਮੁੜੇ ਉੱਥੋਂ ਜਾਵਾਂਗੇ, ਥੋੜ੍ਹਾ ਜਿਹਾ ਹੀ ਫਰਕ ਹੈ। ਪੁਲ ਚੜ੍ਹ ਕੇ ਇਹ ਸਾਹਮਣੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਅਕਾਲੀ ਬਾਬਾ ਫੂਲਾ ਸਿੰਘ। ਛੇਵੇਂ ਮੁਖੀ ਬੁੱਢਾ ਦਲ ਯਾਦਗਾਰੀ ਗੇਟ। भाई, अटारी बॉर्डर कहाँ पे? यहाँ पे अटारी बॉर्डर, अटारी बॉर्डर कहाँ जी? अटारी बॉर्डर जाना। हाँ जी।
ਇੱਥੋਂ ਜਾਓ ਛੇਹਰਟਾ, ਛੇਹਰਟੇ ਸਿੱਧਾ ਅਟਾਰੀ ਬਾਰਡਰ।
ਮਤਲਬ ਪਿੱਛੇ ਜਾਣਾ ਸਿੱਧੇ ਤਲੇ ਤਲੇ ਪੁਲ ਤੇ?
ਹਾਂ, ਨਾ, ਕਾਲੇ ਵਾਲਾ ਪੁਲ ਨੂੰ ਨਹੀਂ ਜਾਣਾ।
ਹਾਂਜੀ।
ਸਿੱਧਾ ਹੀ ਛੇਹਰਟਾ ਪੁੱਛੋ, ਖਾਸਾ, ਖਾਸਾ, ਖਾਸਾ ਸਿੱਧਾ ਅਟਾਰੀ ਬਾਰਡਰ।
ਠੀਕ ਹੈ ਜੀ। ਬੱਲੇ ਓਏ, ਪੰਪ ਤੇ ਇੰਨੀ ਭੀੜ। ਚੱਲ ਅੱਗੇ ਪਵਾਉਂਦੇ ਆ ਜਾ ਕੇ, ਇੱਥੇ ਤਾਂ ਭੀੜ ਹੀ ਬਾਹਲੀ ਆ ਜੀ। ਲਿਓ ਜੀ, ਬੰਦੇ ਬੱਤੀ ਜੇ ਪਾਰ ਕਰ ਗਏ, ਕਮਾਲ ਹੈ। ਦੇਖੀਂ ਭਰਾ, ਘੱਟੋ ਘੱਟ ਬੱਤੀ ਦੇ ਦਰ ਜੋ। ਬਾਕੀ ਪਹਿਲਾਂ ਆਪਾਂ ਲੰਘੇ ਸੀ ਗਲਤ ਜੀ। ਨੈਵੀਗੇਸ਼ਨ ਆਪਣੇ ਕੋਲ ਹਲੇ ਬੰਦੇ ਕੋਲ ਚੱਲ ਨਹੀਂ ਰਿਹਾ, ਉਹਦੇ 'ਚ ਨੈਟਵਰਕ ਦੀ ਪ੍ਰੋਬਲਮ ਆ ਰਹੀ ਹੈ। ਹੁਣ ਪੁੱਛਦੇ ਹੋਏ ਲੰਘ ਜਾਂਗੇ, ਘੰਟੇ ਕੁ ਦਾ ਰਾਸਤਾ ਲਾ ਲਓ, 10-20 ਮਿੰਟ ਫਾਜ਼ਲ ਲੱਗ ਜਾਣਗੇ, ਪਰ ਜਾਣਾ ਜ਼ਰੂਰ ਹੈ। ਇੱਧਰ ਦੇਖ ਲਿਓ ਬਾਈ, ਆਟੋ ਹੀ ਆਟੋ, ਲੰਘ ਜਾ ਜੀ। ਇੰਨੀ ਕੁ ਭੀੜ ਹੈ ਜੀ ਬੱਸ ਅੱਡਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ, ਤੇ ਉਹਦੇ ਕਰਕੇ ਭੀੜ ਹੈ। ਖੜ੍ਹ ਜਾ ਭਾਈ, ਹੁਣ ਸਾਨੂੰ ਵੀ ਲੰਘਣ ਦਿਓ। ਇਕੱਲਾ ਆਪਣਾ ਹੀ ਮੋਟਰਸਾਈਕਲ ਖੜਿਆ ਜੀ ਬੱਤੀਆਂ ਤੇ, ਬਾਕੀ ਸਾਰੇ ਕਰ ਗਏ ਪਾਰ। ਕਮਾਲ ਹੈ ਭਾਈ, ਆਪਣਾ ਤਾਂ ਏਰੀਆ ਨਹੀਂ, ਡਰ ਵੀ ਲੱਗਦਾ ਕਿਤੇ ਅੱਗੇ ਹੁਣ ਖੜ੍ਹੇ ਹੋਣ ਤੇ ਚਲਾਨ ਕੱਟ ਦੇਣ ਭਾਈ ਪੁਲਿਸ ਵਾਲੇ। ਇਸ ਕਰਕੇ ਭਾਈ 2 ਸਕਿੰਟ ਖੜ੍ਹਨਾ ਠੀਕ ਰਹੂਗਾ।
ਇੱਥੋਂ ਰਹਿ ਗਿਆ ਜੀ ਅਟਾਰੀ 20 ਕਿਲੋਮੀਟਰ ਦੇ ਕਰੀਬ, ਤੇ ਰਸਤੇ 'ਚ ਇੱਕ ਯਾਦਗਾਰੀ ਗੇਟ ਲਾ ਲਓ ਜਾਂ ਸਮਾਰਕ ਲਾ ਲਓ ਬਣਿਆ ਹੋਇਆ। ਤੇ ਹੁਣ ਤਾਂ ਭੁੱਖ ਲੱਗੀ ਹੋਈ ਜੀ ਬਾਹਲੀ, ਕਿਉਂਕਿ ਨਾ ਤਾਂ ਆਪਾਂ ਚਾਹ ਪੀਤੀ, ਨਾ ਹੀ ਕੁਝ ਹੋਰ ਲਾ ਲਓ ਰੋਟੀ ਵਗੈਰਾ ਖਾਈ। ਤੇ ਦੇਖਦੇ ਹਾਂ ਜਾ ਕੇ ਤਾਂ ਅਟਾਰੀ ਖਾਵਾਂਗੇ ਜਾਂ ਰਸਤੇ 'ਚ ਰੁਕ ਕੇ ਕਿਤੇ ਰੋਟੀ ਵਗੈਰਾ ਖਾਂਦੇ ਹਾਂ। ਫਿਲਹਾਲ ਪਹਿਲਾਂ ਮੋਟਰਸਾਈਕਲ ਦਾ ਤੇਲ ਪਵਾਈਏ ਜੀ, ਇਹਦਾ ਪੇਟ ਭਰੀਏ। ਤੇਲ ਪਵਾ ਲਿਆ ਜੀ, ਤੇਲ ਪਿਆ 750 ਦਾ, ਪਹਿਲਾਂ 1200 ਦਾ ਪਵਾਇਆ। ਤੇ ਫਿਲਹਾਲ ਬਾਈ ਨੂੰ ਪੁੱਛਿਆ ਸੀ ਪੰਪ ਵਾਲੇ ਨੂੰ, ਉਹਦਾ ਕਹਿੰਦਾ ਵੀ 5-6 ਕਿਲੋਮੀਟਰ ਦੇ ਕਰੀਬ ਹੈ ਸ਼ਾਮ ਸਿੰਘ ਅਟਾਰੀ। ਤੇ ਜੇ ਆਪਾਂ ਲਾ ਲਓ ਜਿਹੜੇ ਸੜਕ ਦੇ ਲਾਗੇ ਹੀ ਪੱਥਰ ਲੱਗੇ ਹੋਏ ਨੇ ਤੇ ਉਹਨਾਂ ਤੇ ਲਿਖਿਆ ਹੋਇਆ ਜੀ 12 ਕਿਲੋਮੀਟਰ। ਬਾਕੀ ਦੇਖਦੇ ਹਾਂ ਅੱਗੇ ਜਾ ਕੇ। ਮੋਟਰਸਾਈਕਲ 'ਚ ਤੇਲ ਪਵਾਉਣ ਤੋਂ ਬਾਅਦ ਜੀ ਰੁਕੇ ਹਾਂ ਜੀ ਬੱਲੇ ਬੱਲੇ ਢਾਬਾ ਤੇ, ਕਿਉਂਕਿ ਆਪਣੇ 'ਚ ਵੀ ਤੇਲ ਪਾਣੀ ਜ਼ਰੂਰੀ। ਹਾਂਜੀ ਬਾਈ, ਠੀਕ ਹੈ ਪਰੌਂਠਾ? ਪਰੌਂਠਾ ਠੀਕ ਹੈ। ਰੋਟੀ ਖਾਧੀ ਇਹ ਤੇ ਨਹੀਂ, ਇਹ ਤੋਂ ਪਿਛਲੇ ਵਾਲੇ ਢਾਬੇ ਤੇ। ਤੇ ਰੋਟੀ ਵਗੈਰਾ ਆਪਾਂ ਖਾ ਲਈ, ਹੁਣ ਚੱਲਦੇ ਹਾਂ ਜੀ ਅੱਗੇ ਸ਼ਾਮ ਸਿੰਘ ਅਟਾਰੀ ਨੂੰ। ਬਾਕੀ ਇੱਕ ਜ਼ਰੂਰੀ ਜਿਹੜੀ ਆਪਾਂ ਇੱਥੇ ਇੱਕ ਚੀਜ਼ ਦੇਖੀ ਆ ਵੀ ਇੱਥੇ ਜਿਹੜੇ ਹਥਿਆਰ ਨੇ ਉਹ ਸੜਕਾਂ ਤੇ ਆਮ ਮਿਲਦੇ ਨੇ, ਹਨਾ ਬਾਈ?
ਕਿਆ?
ਮੈਂ ਇੱਥੇ ਹਥਿਆਰ ਨੇ ਜੋ ਸੜਕਾਂ ਤੇ ਉਹ ਆਮ ਮਿਲਦੇ ਨੇ, ਉਹ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ। ਲਾ ਲਓ ਤੁਸੀਂ ਜਿੰਨੀ ਕੁ ਵੀ ਦੋ ਤਿੰਨ ਬੰਦੂਕਾਂ ਪਈਆਂ ਨੇ, ਇਹ ਆਮ ਨੇ ਇੱਥੇ ਸੜਕਾਂ ਦੇ ਉੱਪਰ। ਇਹ ਰਹੇ ਜੀ ਸਾਹਮਣੇ ਹਥਿਆਰ, ਮੂੰਹ ਵੀ ਇਹਨਾਂ ਦਾ ਇਹ ਬੰਦੇ ਵੱਲ। ਹਾਂ ਬਾਈ, ਚੱਕਣੇ ਤਾਂ ਨਹੀਂ ਹਥਿਆਰ? ਬਾਕੀ ਟੈਂਕ ਬਣੇ ਹੋਏ ਨੇ, ਮਤਲਬ ਖਿਲੌਣੇ ਨੇ ਬਾਈ ਇਹ ਤਾਂ, ਕਿਉਂਕਿ ਇਹ ਸਿੱਧਾ ਜਿਹੜਾ ਰਾਸਤਾ ਜਾਂਦਾ ਹੈ ਵਾਘੇ ਬਾਰਡਰ ਨੂੰ, ਉਹਦੇ ਕਰਕੇ ਝੰਡੇ ਵਗੈਰਾ ਇੱਥੇ ਲੱਗੇ ਹੋਏ ਨੇ, ਮਤਲਬ ਇਹਨਾਂ ਨੇ ਰੱਖੇ ਹੋਏ ਨੇ।
ਪਹੁੰਚ ਗਿਆ ਜੀ ਆਪਾਂ ਸ਼ਾਮ ਸਿੰਘ ਅਟਾਰੀ ਦੇ ਵਿੱਚ, ਮਤਲਬ ਪਹੁੰਚੇ ਅਟਾਰੀ ਦੇ ਵਿੱਚ। ਇਹ ਜਗ੍ਹਾ ਬਣੀ ਹੋਈ ਹੈ ਜੀ ਸ਼ਾਮ ਸਿੰਘ ਅਟਾਰੀ ਦੀ ਯਾਦ ਦੇ ਵਿੱਚ। ਸਮਾਧ ਜੀ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ। ਮਤਲਬ ਖੜੇ ਆ ਜੀ ਅਟਾਰੀ ਦੇ ਵਿੱਚ, ਸ਼ਾਮ ਸਿੰਘ ਅਟਾਰੀ ਦੇ ਪਿੰਡ ਦੇ ਵਿੱਚ। ਤੇ ਇੱਥੇ ਇਹਨਾਂ ਦੀ ਯਾਦਗਾਰ ਲਾ ਲਓ, ਇਹਨਾਂ ਦੇ ਪਰਿਵਾਰ ਦੇ ਵੀ ਜੋ ਮੈਂਬਰ ਸੀ ਉਹਨਾਂ ਦੀ ਵੀ ਯਾਦਗਾਰਾਂ ਇੱਥੇ ਬਣਾਈਆਂ ਹੋਈਆਂ ਨੇ ਤੇ ਇੱਥੇ ਹੀ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ। ਜਦ ਲਾ ਲਓ ਤੁਸੀਂ ਸ਼ਾਮ ਸਿੰਘ ਅਟਾਰੀ ਜੀ ਸਬਰਾਓ ਦੇ ਜੰਗ ਵਿੱਚ ਸ਼ਹੀਦ ਹੋਏ ਨੇ ਤਾਂ ਉਹਨਾਂ ਦੇ ਪਰਿਵਾਰ ਦਿਆਂ ਨੇ ਉਹਨਾਂ ਦਾ ਇੱਥੇ ਹੀ ਆ ਕੇ ਸੰਸਕਾਰ ਕੀਤਾ ਸੀ। ਉਹਨਾਂ ਦੀ ਯਾਦਗਾਰ 'ਚ ਮੰਨ ਲਾ ਲਓ ਵੀ ਯਾਦਗਾਰ ਇੱਥੇ ਬਣਾਈ ਹੋਈ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਨਾਲੇ ਇੱਥੇ ਨਾ ਟੈਂਕ ਵਗੈਰਾ ਵੀ ਖੜੇ ਨੇ। ਇਹ ਖੜੇ ਨੇ ਜੀ ਵਿਜੇਤਾ ਟੈਂਕ, ਭਾਰਤੀ ਸੈਨਾ ਵੱਲੋਂ ਕਪਤਾਨ ਅਮਰਿੰਦਰ ਸਿੰਘ ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਹੋਂਦ ਵਿੱਚ ਜਨਰਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਦੇ ਸ਼ਹੀਦੀ ਦਿਵਸ 10 ਫਰਵਰੀ ਉਹਨਾਂ ਦੀ ਯਾਦ ਨੂੰ ਇਹ ਟੈਂਕ ਮਤਲਬ ਇੱਥੇ ਰੱਖਿਆ ਗਿਆ ਸੀ। ਬਾਕੀ ਤੁਹਾਨੂੰ ਇੱਕ ਵਾਰੀ ਝਾਤੀ ਮਰਾ ਦਿੰਦੇ ਇੱਥੇ ਸਾਰੀ ਜੀ। ਇਹ ਖੜਿਆ ਜੀ ਟੈਂਕ, ਇਹ ਅਸਲ ਦਾ ਟੈਂਕ ਹੈ ਜੀ, ਇਹ ਲਿਖਿਆ ਉਹਦੇ ਬਾਰੇ ਚ। ਤੇ ਸਾਹਮਣੇ ਬਣੇ ਹੋਏ ਨੇ, ਇਹ ਨਿਸ਼ਾਨ ਸਾਹਿਬ ਵੀ ਲੱਗਿਆ ਹੋਇਆ ਜੀ ਸਾਹਮਣੇ ਵਾਲਾ। ਤੇ ਇਹ ਬਣੇ ਹੋਏ ਨੇ ਮੰਨ ਲਾ ਲਓ ਇੱਥੇ ਸ਼ਾਮ ਸਿੰਘ ਅਟਾਰੀ ਤੇ ਉਹਨਾਂ ਦੇ ਪਰਿਵਾਰ ਦੀ ਯਾਦਗਾਰ ਦੇ ਵਿੱਚ ਸਮਾਧ ਜੀ। ਇਹ ਹੈ ਜੀ ਸਮਾਧ ਬਜ਼ੁਰਗਾਂ ਦੀ ਯਾਦਗਾਰ ਸਰਦਾਰ ਨਾਮਦਾਸ ਸਿੰਘ ਸੁਰਗਵਾਸੀ ਰੀਸ ਜੀ ਦੇ, ਮਤਲਬ ਅਟਾਰੀ ਜਗੀਰਦਾਰ ਅਟਾਰੀ ਦੀ ਧਰਮ ਪਤਨੀ ਆਸ਼ ਕੌਰ ਦੀ ਜੀ। ਇਹ ਇਹਨਾਂ ਦੇ ਪਰਿਵਾਰ ਦੀਆਂ ਹੀ ਬਣੀਆਂ ਹੋਈਆਂ ਨੇ ਜੀ ਸਮਾਧਾਂ ਜਿੰਨੇ ਕਿ ਇੱਥੇ ਬਣੀਆਂ ਹੋਈਆਂ ਨੇ। ਇਹ ਸਮਾਧ ਸਰਦਾਰ ਕਾਹਨ ਸਿੰਘ ਸਪੁੱਤਰ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ। ਤੇ ਇੱਧਰ ਬਣੀ ਹੋਈ ਜੀ ਸਮਾਧ ਜਰਨੈਲ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ ਦੀ। ਬਾਕੀ ਇੱਥੇ ਇੱਕ ਅਜਾਇਬ ਘਰ ਵੀ ਬਣਾਇਆ, ਬਾਕੀ ਇਹ ਫਿਲਹਾਲ ਤਾਂ ਬੰਦ ਹੈ ਜੀ, ਇਹਦਾ ਪਤਾ ਵੀ ਨਹੀਂ ਵੀ ਕਦ ਖੁੱਲੂਗਾ। ਇਹ ਦਿੱਤੀ ਹੋਈ ਜੀ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਦੀ ਪੂਰੀ ਜੀਵਨੀ ਲਾ ਲਓ ਵੀ ਉਹਨਾਂ ਨੇ ਲਿਖਿਆ ਵੀ ਇਹ ਜਿਹੜਾ ਬਣਿਆ ਹੋਇਆ ਸ਼ਾਮ ਸਿੰਘ ਅਟਾਰੀ ਵਾਲਾ ਜੀ ਬਣਾ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਜਰਨਲ ਸਨ ਤੇ ਸਬਰਾਓ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਸੀ 10 ਫਰਵਰੀ 1846 ਨੂੰ।
ਕੰਜਰੀ ਪੁਲ ਇੱਧਰ ਹੀ ਹੈ ਜੀ, ਕੰਜਰੀ ਪੁਲ ਜੀ। ਲੋ ਜੀ, ਫਿਲਹਾਲ ਹੁਣ ਤੁਹਾਨੂੰ ਦਿਖਾਉਂਦੇ ਹਾਂ ਕੰਜਰੀ ਪੁਲ, ਜੋ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਸੰਬੰਧਿਤ ਪੁਲ ਹੈ ਜੀ। ਸਾਹਮਣੇ ਲਿਖਿਆ ਜੀ ਪੁਲ ਮੋਰਾਂ, ਕਿਉਂਕਿ ਜਿਹਦੇ ਨਾਮ ਤੇ ਲਿਖਿਆ ਹੋਇਆ ਨਾ, ਰੱਖਿਆ ਨਾਮ ਕੰਜਰੀ ਪੁਲ, ਉਹ ਮੋਰਾਂ ਨੂੰ ਹੀ ਆਖਿਆ ਗਿਆ ਜੀ। ਹੁਣ ਪਹੁੰਚ ਗਏ ਹਾਂ ਜੀ ਪੁਲ ਮੋਰਾਂ। ਇੱਕ ਇਹ ਪਿੰਡ ਹੈ ਤੇ ਸਾਹਮਣੇ ਲਾ ਲਓ ਵੀ ਫੌਜ ਦੀ ਜਿਹੜੀ ਹੈ ਨਾਕਾਬੰਦੀ ਕਰੀ ਹੋਈ ਹੈ, ਉਹ ਤੋਂ ਅੱਗੇ ਜਾਣ ਨਹੀਂ ਦਿੱਤਾ ਜਾਂਦਾ। ਤੇ ਬਣਿਆ ਹੋਇਆ ਜੀ ਇਦਾਂ ਦਾ, ਤੇ ਇਸੇ ਨੂੰ ਕਿਹਾ ਜਾਂਦਾ ਜੀ ਪੁਲ ਕੰਜਰੀ, ਜਿਹੜੀ ਮਹਾਰਾਜਾ ਰਣਜੀਤ ਸਮੇਂ ਦੇ ਲਾ ਲਓ ਟਾਈਮ ਦੇ ਵਿੱਚ ਪੁਲ ਮੋਰਾਂ ਪਿੰਡ ਦਾ ਨਾਮ ਸੀ ਤੇ ਬਾਅਦ ਚ ਲਾ ਲਓ ਵੀ ਲੋਕਾਂ ਨੇ ਇਹਨੂੰ ਪੁਲ ਕੰਜਰੀ ਕਹਿਣ ਦਾ ਸ਼ੁਰੂ ਕਰਤਾ ਸੀ। ਸਾਨੂੰ ਪਹਿਲਾਂ ਦੱਸਿਆ ਵੀ ਆਪਾਂ ਖੜੇ ਹਾਂ ਜੀ ਪੁਲ ਕੰਜਰੀ ਜਾਂ ਪੁਲ ਮੋਰਾਂ। ਤੇ ਇਹਦਾ ਇਤਿਹਾਸ ਲਾ ਲਓ ਵੀ ਇਹ ਇੱਕ ਲੋਕ ਕਥਾਵਾਂ 'ਚ ਹੀ ਲਿਖਿਆ ਹੋਇਆ ਜੀ, ਕਿਤੇ ਵੀ ਇਹਦਾ ਇਤਿਹਾਸ ਨਹੀਂ, ਮੈਨੂੰ ਜਿੰਨਾ ਕੁ ਮੈਂ ਟਰਾਈ ਕਰਿਆ ਤੇ ਇੱਥੇ ਵੀ ਲਿਖਿਆ ਹੋਇਆ ਵੀ ਇਹ ਸਿਰਫ ਲੋਕ ਕਥਾਵਾਂ ਦੇ ਵਿੱਚ ਇਹ ਕਿਹਾ ਜਾਂਦਾ ਹੈ। ਬਾਕੀ ਇਹ ਸੱਚ ਹੈ ਵੀ ਇੱਥੋਂ ਮਹਾਰਾਜਾ ਰਣਜੀਤ ਸਿੰਘ ਜਦੋਂ ਲਾਹੌਰ ਤੋਂ ਆਉਂਦੇ ਸੀ, ਸ਼੍ਰੀ ਹਰਿਮੰਦਰ ਸਾਹਿਬ ਲਾ ਲਓ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਆਉਂਦੇ ਸੀ, ਤਾਂ ਇਹ ਦਰਮਿਆਨ ਪੈਂਦਾ ਸੀ ਤੇ ਇੱਥੇ ਹੀ ਆ ਕੇ ਰੁਕਦੇ ਸੀ। ਤੇ ਲੋਕ ਕਥਾਵਾਂ ਦੇ ਮੁਤਾਬਕ ਇੱਥੇ ਇੱਕ ਲਾ ਲਓ ਵੀ ਨੱਚਣ ਗਾਉਣ ਵਾਲੀ ਰਹਿੰਦੀ ਸੀ, ਜਿਹਦਾ ਨਾਂ ਸੀ ਮੋਰਾ। ਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਦਾ ਨਾਚ ਵਗੈਰਾ ਜਿਹੜਾ ਦੇਖਦੇ ਸੀ, ਉਹਦੇ ਕਰਕੇ ਇਹਦਾ ਜਿਹੜਾ ਨਾਮ ਹੈ ਉਹ ਬਣਿਆ ਜੀ, ਪਿਆ ਕੰਜਰੀ ਪੁਲ। ਪਹਿਲਾਂ ਪਿਆ ਸੀ ਪੁਲ ਮੋਰਾਂ। ਤੇ ਪੁਲ ਦਾ ਜਿਹੜੀ ਕਾਰਨ ਹੈ, ਮਤਲਬ ਲਾ ਲਓ ਵੀ ਪੁਲ ਕਿਹਾ ਜਾਂਦਾ ਹੈ, ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਿਹੜੀ ਲਾ ਲਓ ਵੀ ਮੋਰਾਂ ਸੀ, ਉਹਦੀ ਚਾਂਦੀ ਦੀ ਜੁੱਤੀ ਪਾਈ ਹੋਈ ਸੀ। ਤੇ ਉਹ ਇੱਥੇ ਇੱਕ ਨਹਿਰ ਵੀ ਪੁੱਟੀ ਹੋਈ ਹੈ ਤੇ ਉਸ ਨਹਿਰ ਦੇ ਉੱਪਰੋਂ ਦੀ ਲੰਘਦੇ ਹੋਏ ਮੋਰਾਂ ਦੀ ਜਿਹੜੀ ਜੁੱਤੀ ਸੀ ਚਾਂਦੀ ਦੀ, ਉਹ ਪਾਣੀ 'ਚ ਗਿਰ ਗਈ ਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਅੱਗੇ ਨੱਚਣ ਤੋਂ ਮਨਾ ਕਰ ਦਿੱਤਾ ਸੀ ਤੇ ਉਹਦੇ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਪੁਲ ਬਣਾਤਾ, ਜਿਹਦਾ ਨਾਮ ਪੈ ਗਿਆ ਜੀ ਪੁਲ ਮੋਰਾਂ ਤੇ ਬਾਅਦ 'ਚ ਪੈ ਗਿਆ ਪੁਲ ਕੰਜਰੀ। ਬਾਕੀ ਇਹ ਲੋਕ ਕਥਾਵਾਂ 'ਚ ਹੈ, ਇਹਦੇ ਬਾਰੇ ਲਿਖਿਆ ਕਿਤੇ ਨਹੀਂ ਹੋਇਆ ਹਲੇ। ਬਾਕੀ ਆਪਾਂ ਨੂੰ ਇਹਨਾਂ ਹਲੇ ਨਾ ਇਤਿਹਾਸ ਦਾ ਵੀ ਲਾ ਲਓ ਵੀ ਨਹੀਂ ਪਤਾ, ਪਰ ਇੱਥੇ ਦਾ ਜੋ ਮੈਂ ਪੜ੍ਹਿਆ ਜੀ, ਇੱਕ ਦੋ ਦਿਨ 'ਚ ਸਟੱਡੀ ਕਰਿਆ ਤੇ ਇੱਥੇ ਵੀ ਆ ਕੇ ਦੇਖਿਆ, ਲਾ ਲਓ ਜਿੱਥੇ ਲਾ ਲਓ ਮਤਲਬ ਲਿਖਿਆ ਹੋਇਆ ਇਹਨਾਂ ਨੇ ਬੋਰਡ ਤੇ, ਉਹਦੇ ਤੇ ਵੀ ਇਹੀ ਲਿਖਿਆ ਹੋਇਆ ਵੀ ਨਹੀਂ ਪਤਾ ਜੀ, ਵੀ ਇਹ ਲੋਕ ਕਥਾਵਾਂ 'ਚ ਹੀ ਕਿਹਾ ਜਾਂਦਾ। ਬਾਕੀ ਤੁਹਾਨੂੰ ਇੱਕ ਵਾਰੀ ਝਾਤੀ ਮਰਾ ਦਿੰਦੇ ਆ ਇੱਥੇ ਕੰਜਰੀ ਪੁਲ ਦੀ। ਇਹ ਇਦਾਂ ਦਾ ਬਣਿਆ ਹੋਇਆ ਜੀ ਕੰਜਰੀ ਪੁਲ। ਇਹਦੇ ਵਿੱਚ ਹੀ ਇਸ਼ਨਾਨ ਲਾ ਲਓ, ਨਹਾਉਣ ਵਾਸਤੇ ਅਲੱਗ-ਅਲੱਗ ਬਣਾਏ ਹੋਏ ਨੇ ਤਿੰਨ। ਇੱਕ ਦਾ ਬਣਾਇਆ ਹੋਇਆ ਮਰਦਾਂ ਵਾਸਤੇ, ਜਿਹੜਾ ਕਿ ਓਪਨਲੀ ਬਣਾਇਆ ਹੋਇਆ ਨਹਾਉਣ ਵਾਸਤੇ, ਤੇ ਇੱਕ ਲੇਡੀਜ਼ ਵਾਸਤੇ ਬਣਾਇਆ ਹੋਇਆ, ਉਹ ਬਣਾਇਆ ਹੋਇਆ ਜੀ ਪਰਦੇ ਦੇ ਵਿੱਚ, ਜਾਲੀਦਾਰ ਪਰਦਾ ਕਰਿਆ ਹੋਇਆ, ਤੇ ਇੱਕ ਜਾਨਵਰਾਂ ਵਾਸਤੇ ਬਣਾਇਆ ਹੋਇਆ ਅਲੱਗ, ਕਿਉਂਕਿ ਉਹਨਾਂ ਨੂੰ ਵੀ ਪਾਣੀ ਦੀ ਭਾਈ ਉਸ ਟਾਈਮ ਜ਼ਰੂਰਤ ਰਹਿੰਦੀ ਸੀ। ਬਾਕੀ ਇਹ ਇਦਾਂ ਦਾ ਬਣਿਆ ਹੋਇਆ ਕੰਜਰੀ ਪੁਲ।
ਬਾਕੀ ਆਪਾਂ ਜਿਹੜੇ ਏਰੀਏ 'ਚ ਹੁਣ ਘੁੰਮ ਰਹੇ ਹਾਂ ਜੀ, ਇਹ ਬਿਲਕੁਲ ਬਾਘਾ ਬਾਰਡਰ ਦੇ ਨੇੜੇ ਆ। ਥੋੜ੍ਹਾ ਜਿਹਾ ਨਾ ਧੁੱਪ ਕਰਕੇ ਲਾ ਲਓ ਵੀਡੀਓ ਕਈ ਵਾਰੀ ਸਾਫ਼ ਨਹੀਂ ਹੁੰਦੀ। ਤੇ ਇਹ ਜਿਹੜਾ ਕਸਬਾ, ਇਹ ਪੁਰਾਣੇ ਟਾਈਮ 'ਚ ਵਪਾਰ ਵਜੋਂ ਵੀ ਜਾਣਿਆ ਜਾਂਦਾ ਸੀ। ਤੇ ਬਾਅਦ 'ਚ 1971 ਦੀ ਲੜਾਈ ਦੇ ਵਿੱਚ ਇਹ ਪਾਕਿਸਤਾਨ ਵੱਲ ਚਲਿਆ ਗਿਆ। ਥੋੜ੍ਹੇ ਸਮੇਂ ਬਾਅਦ ਵਾਸਤੇ ਸੀ ਤੇ ਉਹ ਤੋਂ ਬਾਅਦ ਫਿਰ ਲਾ ਲਓ ਵੀ ਇੰਡੀਅਨ ਆਰਮੀ ਨੇ ਇਹਨੂੰ ਦੁਬਾਰਾ ਤੋਂ ਪੰਜਾਬ ਦੇ ਵਿੱਚ ਲਾ ਲਓ ਵੀ ਲੈ ਆਏ। ਬਾਕੀ ਵੰਡ ਸਮੇਂ ਇਸ ਏਰੀਏ ਦਾ ਸਭ ਤੋਂ ਵੱਧ ਨੁਕਸਾਨ ਇਸ ਏਰੀਏ ਦਾ ਹੋਇਆ ਸੀ, ਜਿਹੜੇ ਏਰੀਏ 'ਚ ਆਪਾਂ ਖੜ੍ਹੇ ਹਾਂ, ਪੁਲ ਮੋਰਾਂ ਦੇ ਕੋਲ। ਚਾਹੇ ਪੁਲ ਹੁਣ ਕੰਜਰੀ ਲਾ ਲਓ, ਉਹਦਾ ਇਤਿਹਾਸ ਤੁਹਾਨੂੰ ਦੱਸ ਹੀ ਦਿੱਤਾ ਨਾ। ਬਾਕੀ ਇਤਿਹਾਸ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਇਹ ਲੋਕ ਕਥਾਵਾਂ ਦੇ ਵਿੱਚ ਹੈ। ਬਾਕੀ ਹੁਣ ਚੱਲਦੇ ਹਾਂ ਜੀ ਅੱਗੇ, ਇੱਕ ਪਿੰਡ 'ਚ ਜਾਣਾ, ਉਹ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ, ਕਿਉਂਕਿ ਉਹ ਬਿਲਕੁਲ ਤਾਰਾਂ ਦੇ ਨੇੜੇ ਹੈ ਜੀ ਪਾਕਿਸਤਾਨ ਦੇ। ਇੱਥੋਂ ਵੀ ਤਾਰਾਂ ਨੇ ਨੇੜੇ, ਪਰ ਉੱਧਰ ਆਰਮੀ ਨਹੀਂ ਜਾਣ। ਇੱਕ ਵਾਰੀ ਤੁਹਾਨੂੰ ਉਹ ਵੀ ਦਿਖਾ ਦਾਂਗੇ ਜਾਂਦੇ ਹੋਏ। ਫਿਲਹਾਲ ਤਾਂ ਲਾਗ ਵਾਲੇ ਪਿੰਡ 'ਚ ਚੱਲਦੇ ਹਾਂ ਜੀ। ਬਾਕੀ ਸਾਹਮਣੇ ਜੀ ਪੁਲ ਮੋਰਨ ਸ਼ਹੀਦ ਮੈਮੋਰੀਅਲ, ਜਿਹੜੇ ਉਸ ਟਾਈਮ ਜੰਗ 'ਚ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਦੇ ਵਿੱਚ ਸ਼ਹੀਦ ਮੈਮੋਰੀਅਲ ਬਣਾਇਆ ਹੋਇਆ। ਤੇ ਇਹ ਤੋਂ ਅੱਗੇ ਲਾ ਲਓ ਵੀ ਚੌਂਕੀ ਹੈ ਫੌਜ ਦੀ, ਤਾਂ ਉਹ ਤੋਂ ਅੱਗੇ ਨਹੀਂ ਜਾਣ ਦਿੱਤਾ ਜਾਂਦਾ। ਬਾਕੀ ਇਹ ਭਾਈ ਮਨਰੇਗਾ ਵਾਲਿਆਂ ਦਾ ਇਕੱਠ ਲੱਗਦਾ, ਪਰ ਉਹਨਾਂ ਨੂੰ ਪੁੱਛ ਲੈਂਦੇ ਆ। ਅੱਗੇ ਆ ਰਹੇ ਸੀ ਜੀ, ਸਾਹਮਣੇ ਹੀ ਰਸਤਾ ਬੰਦ ਤੇ ਇੱਕ ਪੁਲੀ ਲੱਗੀ ਹੋਈ ਆ ਸਾਹਮਣੇ। ਫਿਲਹਾਲ ਤਾਂ ਵਾਪਸ ਮੁੜਦੇ ਆ, ਰਸਤੇ 'ਚ ਬਾਈ ਖੜ੍ਹੇ ਸੀ ਇੱਕ, ਉਹਨਾਂ ਨੂੰ ਪੁੱਛਾਂਗੇ। ਤੇ ਸਾਹਮਣੇ ਲੱਗਦਾ ਬਾਈ। ਹਾਂਜੀ, ਇਹ ਬਾਹਰ ਜਿਹੜੀ ਸੜਕ ਜਾਂਦੀ ਹੈ। ਠੀਕ, ਹਾਂਜੀ ਹਾਂਜੀ, ਮੂਲਾਕੋਟ। ਠੀਕ ਹੈ ਵੀਰ ਜੀ, thank. ਪਹਿਲਾਂ ਆਪਾਂ ਗਲਤ ਮੁੜ ਗਏ ਜੀ, ਜਾਣਾ ਆਪਾਂ ਮੂਲਾਕੋਟ। ਤੇ ਰਸਤੇ 'ਚ ਬਾਈ ਬੈਠੇ ਸੀ, ਉਹਨਾਂ ਨੇ ਦੱਸਿਆ ਆਪਾਂ ਨੂੰ ਵੀ ਇੱਧਰ ਬਾਹਰੋਂ ਬਾਹਰ ਜਾ ਕੇ ਸਿੱਧਾ ਪਿੰਡ ਆ ਜਾਊਗਾ ਮੂਲਾਕੋਟ। ਲੱਗ ਗਿਆ ਜੀ ਮੂਲਾਕੋਟ। ਪਿੱਛੋਂ ਪੁੱਛਿਆ ਜੀ ਆਪਾਂ ਰਸਤਾ, ਤੇ ਬਾਈ ਕਹਿੰਦਾ ਭਾਈ ਥੋੜ੍ਹਾ ਜਿਹਾ ਦੇਖ ਕੇ ਅੱਗੇ ਨਸ਼ੇੜੀ ਐਵੇਂ ਹੀ ਫਿਰੀ ਜਾਂਦੇ ਨੇ, ਤੇ ਜੇ ਵਾਪਸੀ ਵੀ ਕਰਨੀ ਤੁਹਾਨੂੰ ਤਾਂ ਇਸੇ ਰੋਡ ਤੋਂ ਕਰਿਓ, ਮਤਲਬ ਮੂਲਾਕੋਟ ਤੋਂ ਸਿੱਧਾ ਅੱਗੇ ਨਾ ਜਾਇਓ ਆਪਣਾ ਵਾਘੇ ਬਾਰਡਰ ਵੱਲ, ਵਾਪਸੀ ਕਰਨੀ ਇਸੇ ਰੋਡ 'ਤੇ ਕਰਿਓ। ਚਲੋ ਵੈਸੇ ਵੀ ਆਪਾਂ ਨੂੰ ਜਾਣ ਜੇ ਆਪਾਂ ਉਸੇ ਰੋਡ ਨੂੰ ਕਰਾਂਗੇ ਸੜਕ ਨੂੰ ਜਦੋਂ ਆਪਾਂ ਜਾ ਰਹੇ ਹਾਂ, ਤੇ ਵਾਪਸੀ ਵੀ ਉਸੇ ਰੋਡ ਨੂੰ ਕਰਕੇ ਫਾਇਦਾ ਆਪਾਂ। ਅੱਛਾ ਜੀ, ਨਹੀਂ ਜਿੱਦਾਂ ਪਾਰ ਵਾਲੇ ਨੂੰ ਕੀ ਮੁਸ਼ਕਲ ਆਉਂਦੀਆਂ ਨੇ? ਹਾਂਜੀ ਹਾਂਜੀ, ਹਾਂ ਇਹ ਤਾਂ ਹੈ ਜੀ।
ਅੱਛਾ ਜੀ। ਇਹ ਬਾਈ ਮਿਲਿਆ ਜੀ ਆਪਾਂ ਨੂੰ ਧਾਰੀਵਾਲ ਪਿੰਡ ਦਾ, ਤੇ ਬਾਈ ਦੱਸਦਾ ਵੀ ਸਾਡੇ ਡੇਰੇ ਸਾਹਮਣੇ ਨੇ ਤੇ ਪੈਲੀ। ਇਹ ਕਹਿੰਦਾ ਵੀ ਸਾਨੂੰ ਮੁਸ਼ਕਲ ਬਹੁਤ ਜ਼ਿਆਦਾ ਆਉਂਦੀ ਹੈ। ਪਿਛਲੇ ਵਾਰੀ ਕਣਕ 'ਚ ਇੱਥੇ ਖਾਲੀ ਡਰੋਨ ਡਿੱਗ ਗਿਆ ਤੇ ਫੌਜ ਵਾਲਿਆਂ ਨੇ ਲਾ ਲਓ ਵੀ ਲਾ ਲਓ ਆਰਮੀ ਕਿ ਉਹਨਾਂ ਦੀ ਤਾਂ ਡਿਊਟੀ ਬਣਦੀ ਹੈ, ਉਹਨਾਂ ਨੇ ਸਾਰੀ ਹੀ ਕਣਕ ਲਾ ਲਓ ਵੀ ਫਰੋਲ ਕੇ ਰੱਖਤੀ, ਖਰਾਬ ਕਰ ਦਿੱਤੀ। ਇਹ ਸਿਰਫ ਇਹ ਦੇਖਣ ਵਾਸਤੇ ਵੀ ਕਿਤੇ ਹੋਰ ਨਾ ਡਰੋਨ ਗਿਰਿਆ ਹੋਵੇ, ਜਾਂ ਫਿਰ ਕਹਿੰਦਾ ਵੀ ਸਮੈਕ ਹੀ ਹੈ ਜਿਹੜੇ ਉਹਨਾਂ ਦੇ ਕਰਕੇ ਸਾਨੂੰ ਦਿੱਕਤ ਆਉਂਦੀ ਹੈ। ਬਾਕੀ ਕਹਿੰਦਾ ਸਾਹਮਣੇ ਵੀ ਜਾਂਦਾ ਸੀ ਰੋਡ ਪਰ, ਬਾਈ ਨੇ ਵਾਪਸ ਮੋੜਤਾ ਵੀ ਕਿਤੇ ਉੱਥੇ ਤੁਹਾਨੂੰ BSF ਵਾਲੇ ਤੰਗ ਨਾ ਕਰਨ, ਕਿਉਂਕਿ ਬਾਹਰ ਦਾ ਮੋਟਰਸਾਈਕਲ, ਬਾਹਰ ਦਾ ਹੈ ਤਾਂ ਪੰਜਾਬ ਦਾ ਹੀ, ਪਰ ਹੁੰਦਾ ਹੈ ਥੋੜ੍ਹਾ ਜਿਹਾ ਸਾਨੂੰ ਪਤਾ ਆਪਣਾ ਏਰੀਆ ਜਿਹੜਾ ਰਾਜਪੁਰਾ ਪੈਂਦਾ ਹੈ ਤੇ ਆਪਾਂ ਪਾਕਿਸਤਾਨ ਦੇ ਬਿਲਕੁਲ ਬਾਰਡਰ ਦੇ ਨੇੜੇ ਆ। ਕੀ ਨਾਮ ਹੈ ਜੀ ਆਪਣਾ?
ਮੰਗਲਜੀਤ ਸਿੰਘ।
ਮੰਗਲਜੀਤ ਸਿੰਘ। ਤੇ ਇੱਦਾਂ ਇਹ ਆਪਣਾ ਪਿੰਡ ਹੈ ਜੀ, ਬਿਲਕੁਲ ਬਾਰਡਰ ਦੇ ਨੇੜੇ ਹੈ।
ਬਾਰਡਰ ਦੇ ਲਾਗੇ ਆ।
ਬਾਰਡਰ ਦੇ। ਇਹਦੇ ਮੁਸ਼ਕਲਾਂ ਵੀ ਆਉਂਦੀਆਂ ਨੇ ਕੋਈ ਤੁਹਾਨੂੰ?
ਨਹੀਂ, ਮੁਸ਼ਕਲਾਂ ਤਾਂ ਨਹੀਂ ਕੋਈ ਹੁੰਦੀ।
ਅੱਛਾ ਜੀ।
ਹਾਂਜੀ।
ਤੇ ਪੈਲੀ ਮਤਲਬ ਲਾ ਲਓ ਜਿਹੜੀ ਜ਼ਮੀਨ ਹੈ ਉਹ ਦੂਜੇ ਪਾਰ ਵੀ ਹੈ?
ਤਾਰੋਂ ਪਾਰ ਵੀ ਹੈਗੀ।
ਤੇ ਉਹਦੇ ਮਤਲਬ ਖੇਤੀ ਕਰਨ ਦਾ ਕੀ ਪ੍ਰੋਸੈਸ ਹੈ ਉਹਦਾ?
ਉਹ 9 ਵਜੇ ਲੰਘਾਉਂਦੇ ਗੇਟ।
9 ਵਜੇ ਸਵੇਰੇ।
ਤੇ 4 ਵਜੇ ਬੰਦ ਕਰ ਦਿੰਦੇ।
4 ਵਜੇ ਬੰਦ ਹੁੰਦੇ।
ਹਾਂਜੀ।
ਤੇ ਜਦੋਂ ਫਸਲ ਦੀ ਕਟਾਈ ਵਗੈਰਾ ਉਹ ਵੀ ਸੇਮ ਟਾਈਮ ਹੈ?
ਉਹ ਵੀ ਸੇਮ ਟਾਈਮ।
ਅੱਛਾ ਜੀ।
ਹਾਂਜੀ।
ਤੇ ਇੱਥੇ ਪੈਲੀ ਦਾ ਰੇਟ ਕੀ ਹੈ, ਮਤਲਬ ਜਿੱਦਾਂ ਲਾ ਲਓ ਵੀ ਠੇਕੇ ਤੇ ਲੈਣੀ ਹੋਵੇ ਕਿਸੇ ਨੇ, ਲੰਦਾ ਮਤਲਬ ਲਾ ਲਏ ਤੁਹਾਡੇ ਏਰੀਆ 'ਚ ਆ ਕੇ?
ਇਹ 50,000 ਰੁਪਏ।
50,000 ਰੁਪਏ ਤਾਰੋਂ ਪਾਰ ਵੀ?
ਹਾਂਜੀ, ਹਾਂਜੀ।
ਅੱਛਾ, ਅੱਛਾ ਜੀ।
ਹਾਂਜੀ।
ਚਲੋ ਠੀਕ ਹੈ ਜੀ। ਬਾਕੀ ਇਹ ਜਿਹੜਾ ਪਿੰਡ ਹੈ ਤੁਹਾਡਾ, ਜਿੱਦਾਂ ਲਾ ਲਓ ਪਹਿਲਾਂ ਲੜਾਈ ਲੱਗੀ, ਇਹ ਪਾਕਿਸਤਾਨ ਵੱਲ ਵੀ ਗਿਆ ਕਿ?
ਹਾਂਜੀ। ਪਾਕਿਸਤਾਨ ਨੇ ਮੱਲ ਲਿਆ ਇਹ।
ਮੱਲਿਆ ਸੀ?
ਹਾਂਜੀ, ਹਾਂਜੀ।
ਕਿੰਨੀ ਦੇਰ ਵਾਸਤੇ ਜੀ?
ਇਹ ਪਤਾ ਨਹੀਂ ਇੰਨਾ ਬਜ਼ੁਰਗਾਂ ਨੂੰ ਪਤਾ।
ਅੱਛਾ ਜੀ।
ਹਾਂਜੀ, ਹਾਂਜੀ।
ਜਦੋਂ ਲੜਾਈ ਲੱਗੀ ਹੈ?
ਹਾਂਜੀ, ਹਾਂਜੀ।
71 ਦੀ ਲੜਾਈ 'ਚ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ ਵੀਰ ਜੀ।
ਠੀਕ ਹੈ।
ਓਕੇ, thank you ਜੀ। ਸਾਹਮਣੇ ਬਣੀ ਹੋਈ ਹੈ ਜੀ ਚੌਂਕੀ ਪਿੰਡ ਦੇ, ਤੇ ਸਾਹਮਣੇ ਜੇ ਤੁਹਾਨੂੰ ਦਿਖ ਰਹੇ ਨੇ ਤਾਰਾਂ ਲੱਗੀਆਂ ਹੋਈਆਂ ਨੇ, ਇਹ ਵੀ ਚੌਂਕੀ ਹੈ। ਤੇ ਬਾਈ ਨਾਲ ਗੱਲ ਹੋਈ, ਬਾਈ ਕਹਿੰਦਾ ਪਿੰਡ ਦੀ ਫਿਰਨੀ ਤਾਂ ਤੁਸੀਂ ਘੁੰਮ ਸਕਦੇ ਹੋ, ਨੇੜੇ ਨਹੀਂ ਜਾ ਸਕਦੇ, ਫਿਰ ਐਵੇਂ ਸਾਨੂੰ ਤੰਗ ਕਰਨਗੇ। ਤੇ ਆਪਾਂ ਪਿੰਡ ਹੈ ਜੀ ਮੂਲਾਕੋਟ ਦੇ ਵਿੱਚ। ਇਹ ਵੀ ਪਿੰਡ ਪਾਕਿਸਤਾਨ ਦੀ 1971 ਦੀ ਲੜਾਈ ਵੇਲੇ ਜਿਹੜਾ ਪਿੰਡ ਹੈ ਲਾ ਲਓ ਆ ਗਿਆ ਸੀ ਪਾਕਿਸਤਾਨ ਦੇ ਅੰਡਰ, ਤੇ ਉਹੀ ਬਾਅਦ ਚ ਇੰਡੀਆ ਨੇ ਲਾ ਲਓ ਆਪਣੀ ਆਰਮੀ ਨੇ ਵਾਪਸ ਲੈ ਲਿਆ ਸੀ। ਬਾਕੀ ਬਾਈ ਕਹਿੰਦਾ ਘਰ ਥੋੜ੍ਹੇ ਹੀ ਨੇ ਇੱਥੇ, ਕੁਝ ਤਾਂ ਬਾਹਰ ਡੇਰਿਆਂ ਵੱਲ ਚਲੇ ਗਏ। ਜਿਹੜੇ ਰਸਤੇ 'ਚ ਆਪਾਂ ਨੂੰ ਡੇਰੇ ਆਏ ਸੀ ਉਹ ਪਿੰਡ ਮੂਲਾਕੋਟ ਦੇ ਸੀ। ਤੇ ਸਾਹਮਣੇ ਬਿਲਕੁਲ ਨੇੜੇ ਇਹ ਹੈ ਜੀ ਪਾਕਿਸਤਾਨ ਦੀ ਵਾਇਰ ਲੱਗੀ ਹੋਈ ਜਿਹੜੀ ਸਾਨੂੰ ਕੈਮਰੇ 'ਚ ਦਿਖ ਰਹੀ ਹੈ। ਜ਼ੋਰ ਨਾਲ ਜੀ 50 ਤੋਂ 100 ਪਿੰਡ ਹੋਣਗੇ, ਨਾ ਸੌਰੀ ਘਰ ਮੂਲਾਕੋਟ ਦੇ ਵਿੱਚ। ਤੇ ਸਾਹਮਣੇ ਵੀ ਇੱਕ ਆਪਣਾ ਆਰਮੀ ਵੀਰ ਆ ਰਿਹਾ, ਤੇ ਆਰਮੀ ਵਾਲੇ ਤੇ ਸਾਹਮਣੇ ਇਦਾਂ ਲੱਗੀ ਹੋਈ ਜੀ ਜਿਹੜੀ ਇਹ ਤਾਰ ਲੱਗੀ ਹੋਈ ਹੈ, ਮੰਨ ਲਾ ਲਓ ਇਹ ਤੋਂ ਦੂਜੀ ਸਾਈਡ ਵੀ ਹੈ ਤਾਂ ਇੰਡੀਆ ਦੀ ਜ਼ਮੀਨ ਹੈ ਤੇ ਉਹ ਤੋਂ ਪਾਰ ਫਿਰ ਪਾਕਿਸਤਾਨ ਦੀ ਜ਼ਮੀਨ ਹੈ। ਇਹਦੇ ਪਾਰ ਬਾਈ ਕਹਿੰਦਾ ਅਸੀਂ ਖੇਤੀ ਵਗੈਰਾ ਕਰੀ ਜਾਂਦੇ ਹਾਂ।
ਪਿੰਡ 'ਚ ਆਪਾਂ ਬਾਈ ਜ਼ਿਆਦਾ ਨਹੀਂ ਘੁੰਮੇ, ਕਿਉਂਕਿ ਬਾਈ ਨੇ ਦੱਸਿਆ ਸੀ ਪਹਿਲਾਂ ਵੀ ਕਿਤੇ ਆ ਗਏ ਆਰਮੀ ਵਾਲੇ ਜਾਂ ਕੋਈ ਉਹਨਾਂ ਨੂੰ ਪਰੇਸ਼ਾਨ ਨਾ ਕਰੇ, ਕਰਕੇ ਆਪਾਂ ਦੇਖ ਕੇ ਬਾਰਡਰ ਦੇ ਨੇੜੇ ਦਾ ਏਰੀਆ ਤੇ ਬਾਅਦ 'ਚ ਫਿਰ ਚਾਲੇ ਪਾ ਦੇ ਜੀ ਆਪਣੇ ਘਰ ਵੱਲ ਨੂੰ, ਕਿਉਂਕਿ ਹੁਣ ਆਪਾਂ ਘਰ ਜਾਣਾ ਅੱਜ। ਬਾਕੀ ਦੇਖਦੇ ਹਾਂ ਜੇ ਨਾ ਮੀਂਹ ਨੇ ਤੰਗ ਪਰੇਸ਼ਾਨ ਕਰਿਆ ਤਾਂ ਘਰ ਤਾਂ ਔਖੇ ਸੌਖੇ ਹੋ ਕੇ ਲੱਗ ਹੀ ਜਾਵਾਂਗੇ। ਇਹ ਰਸਤਾ ਜੀ ਜਦ ਮੂਲਾ ਕੋਲ ਤੋਂ ਡਰੇਨ ਪਾਰ ਕਰਦੇ ਹਾਂ, ਜਿਹਦੇ ਬਾਈ ਨੇ ਕਿਹਾ ਵੀ ਹੋ ਸਕਦਾ ਤਾਂ ਨਾ ਜਾਇਓ, ਕਿਉਂਕਿ ਅੱਗੇ ਭਾਈ ਲੁੱਟ ਖਸੁੱਟ ਕਈ ਵਾਰੀ ਕਰ ਦਿੰਦੇ ਨੇ ਜਿਹੜੇ ਨਸ਼ੇੜੀ ਨੇ ਇੱਥੇ ਦੇ, ਕਿਉਂਕਿ ਸਾਰੇ ਤਾਂ ਵੈਸੇ ਮਾੜੇ ਨਹੀਂ ਹੁੰਦੇ, ਪਰ ਕਈ ਵਿੱਚ ਨੂੰ ਹੋ ਜਾਂਦੇ ਨੇ ਭਾਈ, ਇਸ ਕਰਕੇ ਹੋ ਸਕਦਾ ਤਾਂ ਇੱਧਰ ਨੂੰ ਨਾ ਜਾਇਓ ਤੇ ਵਾਹਗਾ ਬਾਰਡਰ ਵੱਲੋਂ ਨਾ ਆਇਓ ਇੱਧਰ ਨੂੰ। ਇੱਟਾਂ ਢੋਣ ਵਾਲਾ ਦੇਖੋ ਜੀ ਕੀ ਜੁਗਾੜ ਬਣਾਇਆ ਇਹਨਾਂ ਨੇ ਘੜੁੱਕੇ ਤੇ, ਤੇ ਆਪਣੇ ਤਾਂ ਲੋਪ ਹੋ ਗਏ ਜਿੰਨੇ ਘੜੁੱਕੇ ਸੀ ਉਹ ਸਾਡੇ ਸਾਹਮਣੇ ਪੱਕਾ ਘੜੁੱਕੇ ਤੇ ਹੀ ਲਾ ਰੱਖਿਆ, ਮਤਲਬ ਘੜੁੱਕਾ ਇੱਟਾਂ ਦਾ ਹੀ ਲਾ ਰੱਖਿਆ ਜੀ। ਬਾਈ ਬਰਾਜ ਨਹੀਂ ਵਿਆਹ ਕੇ ਆਏ ਨਹੀਂ ਲੱਗਦਾ ਬਾਈ। ਵੈਸੇ ਤਾਂ ਬਰਾਤ ਚੱਲ ਰਹੀ ਹੈ ਇਸ ਟਾਈਮ, ਪਰ ਨਹੀਂ ਵਿਆਹ ਕੇ ਆਏ ਨੇ ਜਦੋਂ ਚਲੋ ਜੀ ਬਾਅਦ ਚ ਗੁਰਦੁਆਰਾ ਸਾਹਿਬ ਲਾ ਲਓ ਜਾਂ ਹੋਰ ਪਾਸੇ ਮੱਥਾ ਟੇਕਦੇ ਨੇ। ਸਾਹਮਣੇ ਇੱਧਰ ਹੈ ਜੀ ਵਾਹਗਾ ਬਾਰਡਰ। ਵਾਹਗਾ ਬਾਰਡਰ ਆਪਾਂ ਜਾਣਾ ਨਹੀਂ, ਕਿਉਂਕਿ ਆਪਾਂ ਪਹਿਲਾਂ ਵੀ ਕਈ ਵਾਰੀ ਕਵਰ, ਮਤਲਬ ਲਓ ਕਵਰ ਕੀ ਵੀਡੀਓ 'ਚ ਤਾਂ ਨਹੀਂ, ਪਰ ਆਮ ਹੀ ਆ ਵਾਹਗਾ ਬਾਰਡਰ ਹੈ ਨਾ ਦੇਖਣਾ ਜਾਂ ਵੀਡੀਓ 'ਚ ਦਿਖਾਉਣਾ। ਤੇ ਮੇਰਾ ਵੀ ਮਨ ਨਹੀਂ, ਮੈਂ ਵੀ 3 ਤੋਂ 4 ਵਾਰੀ ਵਾਹਗਾ ਬਾਰਡਰ ਜਿਹੜਾ ਪਹਿਲਾਂ ਜਾ ਆਇਆ। ਫਿਲਹਾਲ ਹੁਣ ਫੇਰ ਦੁਬਾਰਾ ਤੋਂ ਹੀ ਆਪਾਂ ਨਿਕਲ ਕੇ ਆ ਗਏ ਹਾਂ ਅਟਾਰੀ 'ਚ, ਜਿਹਦੇ ਸ਼ਾਮ ਸਿੰਘ ਅਟਾਰੀ ਦੀ ਮੈਂ ਤੁਹਾਨੂੰ ਯਾਦਗਾਰ ਬਣੀ ਹੋਈ ਦਿਖਾਈ ਹੈ। ਬਾਕੀ ਸ਼ਾਮ ਸਿੰਘ ਅਟਾਰੀ ਜੀ ਦਾ ਜੀਵਨ ਹੈ ਭਾਈ, ਇੱਕ ਵਾਰੀ ਉਹਨਾਂ ਦੀ ਪੂਰੀ ਜੀਵਨੀ ਪੜ੍ਹ ਕੇ ਦੇਖਿਓ, ਜਿੰਨੇ ਕੁ ਪੰਜਾਬ ਲਾ ਲਓ, ਪੰਜਾਬ ਦਾ ਕੀ ਬਾਹਰ ਦਾ ਵੀ ਜਿਹੜਾ ਮਾਣ ਹੈ ਉਹ ਮਹਿਸੂਸ ਹੋਊਗਾ ਸ਼ਾਮ ਸਿੰਘ ਅਟਾਰੀ ਜੀ 'ਤੇ, ਕਿਵੇਂ ਉਹਨਾਂ ਨੇ ਜਿਹੜਾ ਐਂਡ ਦੇ ਟਾਈਮ 'ਚ, ਅਖੀਰਲੇ ਟਾਈਮ 'ਚ, ਕਿਉਂਕਿ ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਫੌਜ ਦੇ ਵਿੱਚ ਲਾ ਲਓ, ਫੌਜ ਦੇ ਵਿੱਚ ਨੌਕਰੀ ਕਰਦੇ ਸੀ ਅਤੇ ਉਦੋਂ ਰਿਟਾਇਰਮੈਂਟ ਉਹਨਾਂ ਦੀ ਹੋ ਗਈ ਸੀ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸਿੱਖ ਰਾਜ ਨੂੰ ਕਾਇਮ ਰੱਖਣ ਵਾਸਤੇ ਜੀ ਉਹਨਾਂ ਨੂੰ ਦੁਬਾਰਾ ਤੋਂ ਜਿਹੜਾ ਮਹਾਰਾਣੀ ਜਿੰਦ ਕੌਰ ਜੀ ਨੇ ਬੁਲਾਇਆ ਗਿਆ ਸੀ। ਅਤੇ ਉਹ ਲਾ ਲਓ ਤੁਸੀਂ ਵੀ ਉਸ ਅਖੀਰਲੀ ਲੜਾਈ 'ਚੋਂ ਸ਼ਹੀਦ ਹੋ ਗਏ ਸੀ। ਉਹਨਾਂ ਨੇ ਜਿਹੜੀ ਆਪਣੀ ਮਿਆਨ ਸੀ ਉਹ ਵੀ ਆਪਣੀ ਧਰਮ ਪਤਨੀ ਨੂੰ ਦੇ ਗਏ ਸੀ ਕਿ ਜਦ ਮੈਂ ਜਿੱਤ ਗਿਆ ਵਾਂ ਤਾਂ ਇਹ ਮਿਆਨ, ਇਹ ਤਲਵਾਰ ਇਸ ਮਿਆਨ 'ਚ ਪਾ ਦੀ। ਤੇ ਯੋਧੇ ਨੇ ਜਿਹੜੀ ਤਲਵਾਰ ਫੜੀ ਹੋਈ ਸੀ ਨਾ ਆਪਣਾ ਜੰਗ 'ਚ, ਉਹ ਇੰਨੀ ਜ਼ੋਰ ਦੇ ਮੁੱਠਾ ਫੜਿਆ ਹੋਇਆ ਸੀ ਕਿ ਉਹਨੂੰ ਅੰਗਰੇਜ਼ਾਂ ਨੂੰ ਉਹਨਾਂ ਦੇ ਹੱਥ 'ਚੋਂ ਲਾਹੁਣਾ ਮੁਸ਼ਕਲ ਹੋ ਗਿਆ, ਮੁਸ਼ਕਲ ਕੀ, ਲਾਹਿਆ ਨਹੀਂ ਗਿਆ। ਉਸੇ ਤਲਵਾਰ ਨਾਲ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਗਿਆ ਸੀ ਜੀ। ਬਾਕੀ ਕਾਸ਼ ਇਹ ਬਾਰਡਰ ਨਾ ਹੁੰਦੇ ਜੀ ਤੇ ਨਾ ਬਟਵਾਰਾ ਹੋਇਆ ਹੁੰਦਾ ਪੰਜਾਬ ਦਾ। ਹੁਣ ਤਾਂ ਆਪਾਂ ਆ ਕੇ ਲਾ ਲਓ ਮੁੜ ਗਏ ਅਟਾਰੀ ਤੋਂ, ਕੀ ਪਤਾ ਫਿਰ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਕਿਲ੍ਹਾ, ਜਿਹੜਾ ਮੇਰੇ ਮਨ 'ਚ ਹੈ ਜੀ ਜਾਣ ਦਾ, ਬਾਕੀ ਦੇਖਦੇ ਹਾਂ ਪੂਰਾ ਕਦ ਹੁੰਦਾ ਹੈ। ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ, ਸ਼ਾਹੀ ਕਿਲ੍ਹਾ ਲਾਹੌਰ ਦੇਖਣ ਦਾ, ਨਨਕਾਣਾ ਸਾਹਿਬ ਦੇਖਣ ਦਾ ਜੀ। ਇਹ ਮੰਨ ਲਾ ਲਓ ਵੀ ਜੇ ਨਾ ਵੰਡ ਹੋਈ ਹੁੰਦੀ ਤੇ ਨਾ ਇਹ ਲਾ ਲਓ ਜਿੱਦਾਂ ਹੁਣ ਦੇਸ਼ ਅਲੱਗ ਬਣ ਗਿਆ ਪਾਕਿਸਤਾਨ। ਵੈਸੇ ਪਾਕਿਸਤਾਨ ਕੀ, ਅੱਧੇ ਤੋਂ ਜ਼ਿਆਦਾ ਤਾਂ ਆਪਣਾ ਪੰਜਾਬ ਹੀ ਗਿਆ ਜੀ ਉਹਦੇ 'ਚ, ਅੱਧੇ ਤੋਂ ਜ਼ਿਆਦਾ ਨਹੀਂ, ਸਾਰਾ ਹੀ ਪੰਜਾਬ। ਆਪਾਂ ਲਾ ਲਓ ਜਿਹੜੇ ਪੰਜਾਬ 'ਚ ਹੁਣ ਆਪਾਂ ਰਹਿੰਦੇ ਹਾਂ, ਇਹਦਾ ਕਿਹਦਾ ਛੋਟਾ ਜਿਹਾ ਟੁਕੜਾ ਮਿਲਿਆ ਆਪਾਂ ਨੂੰ। ਬਾਕੀ ਉੱਧਰ ਵੀ ਆਪਣੇ ਪੰਜਾਬੀ ਨੇ ਤੇ ਇੱਧਰ ਵੀ ਹੈ ਤਾਂ ਪੰਜਾਬ ਹੀ ਆ, ਪਰ ਉਹ ਅਲੱਗ ਗੱਲ ਹੁੰਦੀ ਹੋਣੀ ਸੀ ਜੇ ਦੋਨੋਂ ਇਕੱਠੇ ਹੁੰਦੇ।